ਕੱਲ੍ਹ ਛੁੱਟੀ ਸੀ, ਅੱਜ ਸਵੇਰੇ ਉੱਠਣ ਲੱਗਿਆ ਬੜਾ ਹੀ ਮੁਸ਼ਕਿਲ ਲੱਗਾ, ਪਰ ਮੈਂ ਥੋੜ੍ਹਾ ਉੱਠੀ, ਟਾਈਮ ਨਾਲ ਹੀ ਉੱਠ ਗਈ ਸੀ। ਫਟਾਫਟ ਘਰ ਦਾ ਕੰਮ ਫਿਨਿਸ਼ ਕੀਤਾ ਕਿਉਂਕਿ ਕੱਲ੍ਹ ਮੈਂ ਠੀਕ ਨਹੀਂ ਸੀ ਤੇ ਅੱਜ ਥੋੜ੍ਹਾ ਜਿਹਾ ਸਵੇਰੇ ਤਾਂ ਥੋੜ੍ਹਾ ਮੁਸ਼ਕਿਲ ਜਿਹੀ ਆਉਂਦੀ ਹੈ ਨਾ, ਪਰ ਮੈਂ ਜਲਦੀ ਜਲਦੀ ਕੰਮ ਕੀਤਾ ਕੰਪਲੀਟ, ਖਾਣਾ ਖਾਧਾ ਫਟਾਫਟ, ਆਪਣਾ ਟਿਫਨ ਪੈਕ ਕੀਤਾ। ਥੋੜ੍ਹਾ ਜਿਹਾ ਕੁਝ ਖਾ ਕੇ ਜਾਂਦੀ ਹਾਂ, ਕਈ ਵਾਰੀ ਘਬਰਾਹਟ ਜਿਹੀ ਪੈ ਜਾਂਦੀ ਹੈ। ਪਰ ਮੈਂ ਜਦੋਂ ਸਟਾਪੇਜ 'ਤੇ ਪਹੁੰਚੀ ਤੇ ਆਟੋ ਵਾਲਾ ਥੋੜ੍ਹਾ ਲੇਟ ਆਇਆ। ਫਿਰ ਮੈਂ ਜਲਦੀ ਜਲਦੀ ਸਕੂਲ ਪਹੁੰਚੀ ਤੇ ਸਾਹਮਣੇ ਤੋਂ ਸਕੂਲ ਦੇ ਅੰਦਰ ਪ੍ਰਿੰਸੀਪਲ ਸਰ ਦੀ ਕਾਰ ਖੜ੍ਹੀ ਸੀ, ਉਹ ਆਪਣੀ ਬਾਹਰ ਖੜ੍ਹੇ। ਮੈਂ ਵੀ ਉਹਨਾਂ ਨੂੰ ਹੱਥ ਦਿੱਤਾ, ਮੈਂ ਕਿਹਾ ਅੱਗੇ ਜਾ ਕੇ ਮੇਰਾ ਸਰਕਲ ਲੱਗ ਜਾਣਾ, ਤੇ ਮੈਂ ਫਟਾਫਟ ਅੰਦਰ ਜਾ ਕੇ ਆਪਣੀ ਅਟੈਂਡੈਂਸ ਲਗਾਈ ਤੇ ਫਿਰ ਪੇਪਰ ਚੈੱਕ ਕੀਤੇ। ਤੇ ਅੱਜ ਟਿਊਸ਼ਨ ਪੜ੍ਹਨ ਲਈ ਕੋਈ ਬੱਚਾ ਨਹੀਂ ਆਇਆ ਸਕੂਲ ਦੇ ਵਿੱਚ, ਗਰੁੱਪ ਵੀ ਪੜ੍ਹਾਉਂਦੀ ਮੈਂ ਬਾਰ੍ਹਵੀਂ ਨੂੰ। ਤਾਂ ਉਸ ਤੋਂ ਬਾਅਦ ਫਿਰ ਮੈਂ ਡਿਊਟੀ ਕੀਤੀ, ਖਾਣਾ ਖਾਧਾ, ਡਿਊਟੀ ਕੀਤੀ। ਡਿਊਟੀ ਕਰਕੇ ਮੈਂ ਦੋ ਵਜੇ ਪੂਰੇ ਨੀਚੇ ਆਈ ਤੇ ਪ੍ਰਿੰਸੀਪਲ ਕਹਿੰਦੀ ਕਿ ਦੋ ਵੱਜ ਕੇ ਦਸ ਮਿੰਟ ਤੇ ਨੀਚੇ ਆਇਆ ਕਰੋ। ਚਲੋ, ਹਰ ਇੱਕ ਦੇ ਆਪਣੇ ਆਪਣੇ ਆਰਡਰ ਹੁੰਦੇ ਆ। ਤੇ ਉਸ ਤੋਂ ਬਾਅਦ ਫਿਰ ਮੈਂ ਘਰ ਆਈ, ਘਰ ਆ ਕੇ ਕੁਛ ਖਾਧਾ ਤੇ ਫਿਰ ਮੈਂ ਸੋ ਗਈ ਤੇ ਫਿਰ ਮੈਂ ਚਾਹ ਪੀਤੀ। ਚਾਹ ਹਾਲੇ ਮੈਂ ਪੀਤੀ ਵੀ ਨਹੀਂ ਸੀ, ਟਿਊਸ਼ਨ ਵਾਲੇ ਬੱਚੇ ਅੱਜ ਜਲਦੀ ਆ ਗਏ ਤੇ ਟਿਊਸ਼ਨ ਪੜ੍ਹਾਈ ਤੇ ਘਰ ਦੇ ਕੰਮ ਕਾਰ ਕਰਦੇ ਹਾਂ ਤੇ ਹੁਣ ਬੈਠੇ ਹਾਂ। ਤੇ ਹੁਣ ਹਾਲੇ ਵੀ ਕਈ ਕਿੰਨੇ ਕੰਮ ਪੈਂਡਿੰਗ ਪਏ ਆ ਜਿਹੜੇ ਕਰਨੇ ਨੇ, ਪਰ ਕੰਮ ਤੇ ਕਰਨੇ ਹੀ ਪੈਂਦੇ ਨੇ ਭਾਵੇਂ ਕੁਛ ਹੋ ਜਾਏ। ਡੇਲੀ ਰੂਟੀਨ ਇੱਦਾਂ ਹੀ ਹੈ ਕਿ ਲਾਈਫ ਭੱਜਾ ਦੌੜੀ ਕਰੋ ਕੰਮ, ਇਹ ਕਰੋ ਤੇ ਉਹ ਕਰੋ। ਮੈਨੂੰ ਸਮਝ ਹੀ ਨਹੀਂ ਆਉਂਦੀ ਕਿ ਜ਼ਿੰਦਗੀ 'ਚ ਇੱਦਾਂ ਹੀ ਭੱਜ ਦੌੜ ਵਾਲਾ ਕੰਮ ਕਰਨਾ ਹੀ। ਕਈ ਪਤਾ ਨਹੀਂ ਕਿਉਂ ਇੰਨੀਆਂ ਸੋਹਣੀਆਂ ਵੀ ਨਹੀਂ ਹੁੰਦੀਆਂ। ਹਾਏ, ਜ਼ਿੰਦਗੀ ਉਹਨਾਂ ਦੀ ਹੁੰਦੀ ਆ, ਕਦੀ ਇੱਧਰ ਘੁੰਮ ਤੇ ਕਦੀ ਇੱਧਰ ਘੁੰਮ। ਅਸੀਂ ਘੁੰਮਣਾ ਕਿੱਥੇ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ। ਇੱਕ ਕੰਮ ਕਰ।